ਰਾਜਨੀਤਿਕ ਪਾਰਟੀਆਂ ਨੇ ਪਿੰਡਾਂ ਚੋਂ ਸੱਥਾਂ ਤੇ ਥੜ੍ਹੇ ਖਤਮ ਕਰਤੇ, ਪਾਰਟੀ ਬਾਜ਼ੀਆਂ ਤੇ ਧੜੇ ਪੈਦਾ ਕਰਤੇ। ਆਪਾਂ ਪੈਲੀਆਂ ਬਚਾਉਂਦੇ ਬਚਾਉਂਦੇ ਨੇ ਜਵਾਕ ਜੰਮਣੋਂ ਹੀ ਹਟ ਗਏ।
ਬੱਚੇ ਘੱਟ ਹੋਣ ਨਾਲ ਕਿਹੜਾ ਜ਼ਮੀਨਾਂ ਬਚ ਜਾਣਗੀਆਂ?
ਜੱਟਾਂ ਦੇ 10 ਘਰਾਂ ਚ ਓਨੇ ਜਵਾਕ ਨਹੀਂ ਜਿੰਨੇ ਭਈਆਂ ਦੇ ਇੱਕ ਘਰੇ ਆ। ਕੱਲ੍ਹ ਨੂੰ ਆਧਾਰ ਕਾਰਡ ਕੱਟਣ ਲੱਗ ਪੈਣਗੇ, ਵੋਟਾਂ ਕੱਟਣ ਲੱਗ ਪੈਣਗੇ, ਫਰਦਾਂ ਚੋਂ ਨਾਂ ਗਾਇਬ ਕਰ ਦੇਣਗੇ, ਜ਼ਮੀਨਾਂ ਦੀਆਂ ਜਮ੍ਹਾਂਬੰਦੀਆਂ ਚੋਂ ਨਾਂ ਗਾਇਬ ਹੋ ਗਏ, ਤਾਂ ਫਿਰ ਇੱਥੇ ਆਪਣੀਆਂ ਜ਼ਮੀਨਾਂ ਰਹਿ ਕੀ ਜਾਣਗੀਆਂ?
ਬਰਾੜਾ, ਹੁਣ ਤਾਂ ਯਾਰ ਪਿੰਡਾਂ 'ਚੋਂ ਰੌਣਕਾਂ ਹੀ ਖਤਮ ਹੋ ਗਈਆਂ। ਆਪਣੇ ਜ਼ਮਾਨਿਆਂ ਦੇ ਵਿੱਚ ਉਦੋਂ 20-20 ਜਵਾਕ ਐਂ ਗਲੀਆਂ 'ਚ ਖੇਡਦੇ ਫਿਰਦੇ ਸੀਗੇ ਤੇ ਹੁਣ ਕੋਈ ਦੀਂਹਦਾ ਹੀ ਨਹੀਂ। ਨਾ ਕੋਈ ਜਵਾਕ ਦੀਂਹਦਾ, ਨਾ ਹੁਣ ਸੱਥਾਂ 'ਚ ਅੱਗੇ ਬਜ਼ੁਰਗ ਬੜੇ ਬੈਠੇ ਹੁੰਦੇ ਸੀਗੇ, ਨਾ ਕੋਈ ਬਜ਼ੁਰਗ ਦੀਂਹਦਾ ਹੁਣ। ਬਜ਼ੁਰਗਾਂ ਤੇ ਬੱਚਿਆਂ ਦੀਆਂ ਹੀ ਰੌਣਕਾਂ ਹੁੰਦੀਆਂ ਤੇ ਹੁਣ ਵਿਚਾਲੜਾ ਜਿਹਾ ਮੇਲ ਰਹਿ ਗਿਆ। ਇਹ ਸਿੱਧੇ ਮੂੰਹ ਕਿਸੇ ਨਾਲ ਉਹ ਨਹੀਂ ਬੋਲਦੇ। ਇਹ ਰਾਜਨੀਤੀ ਨੇ ਇਹ ਸਾਰਾ ਬੋਲਚਾਲ ਖਤਮ ਕਰਤਾ ਲੋਕਾਂ ਦਾ।
ਬਾਈ, ਰੌਣਕਾਂ ਬਜ਼ੁਰਗਾਂ ਤੇ ਜਵਾਕਾਂ ਦੀਆਂ ਹੀ ਹੁੰਦੀਆਂ। ਜਵਾਕ ਵੀ ਬਾਹਰ ਜਾ ਵੜੇ ਤੇ ਅੱਧੋਂ ਬਾਹਲੇ ਬਜ਼ੁਰਗ ਵੀ ਵਿਚਾਰੇ ਕੁਛ ਤਾਂ ਬਾਹਰ ਜਾ ਵੜੇ, ਕੁਛ ਚੱਲ ਵਸੇ। ਬਾਕੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੀ ਤੁਸੀਂ ਗੱਲ ਕੀਤੀ ਨਾ, ਰਾਜਨੀਤਿਕ ਪਾਰਟੀਆਂ ਨੇ ਇਸ ਚੀਜ਼ ਤੇ ਬੜਾ ਪ੍ਰਭਾਵ ਪਾਇਆ ਹੈ। ਰਾਜਨੀਤਿਕ ਪਾਰਟੀਆਂ ਨੇ ਪਿੰਡਾਂ ਚੋਂ ਸੱਥਾਂ ਤੇ ਥੜ੍ਹੇ ਖਤਮ ਕਰਤੇ। ਲੋਕ ਸਿਰ ਜੋੜ ਕੇ ਨਹੀਂ ਬਹਿ ਸਕਦੇ। ਤੇ ਪਾਰਟੀ ਬਾਜ਼ੀਆਂ ਤੇ ਧੜੇ ਪੈਦਾ ਕਰਤੇ। ਹਰੇਕ ਬੰਦਾ ਆਂਹਦਾ ਮੈਂ ਫਲਾਨੇ ਨਾਲ ਨਹੀਂ ਬੋਲਣਾ, ਉਹ ਫਲਾਨੀ ਪਾਰਟੀ ਦਾ, ਮੈਂ ਢਮਕਾਨੀ ਪਾਰਟੀ ਦਾ। ਇਸ ਚੀਜ਼ ਨੇ ਵੀ ਬੜਾ ਗਲਤ ਪ੍ਰਭਾਵ ਪਾਇਆ। ਦੂਜਾ ਨੰਬਰ ਜਿਹੜੀ ਆਪਾਂ ਜਵਾਕ ਤਾਂ ਹੁਣ ਬਾਈ ਰਹਿ ਹੀ ਘੱਟ ਗਏ। ਆਪਾਂ ਪੈਲੀਆਂ ਬਚਾਉਂਦੇ ਬਚਾਉਂਦੇ ਨੇ ਜਵਾਕ ਜੰਮਣੋਂ ਹੀ ਹਟ ਗਏ। ਹਰੇਕ ਨੂੰ ਐਂ ਲੱਗਦਾ ਵੀ ਮੇਰੀ ਪੈਲੀ ਦੋ ਥਾਵਾਂ ਤੇ ਨਾ ਹੋਵੇ। ਹੁਣ ਕਈ ਤਾਂ ਜਿਨ੍ਹਾਂ ਦੇ ਪੜਦਾਦੇ ਵੀ ਇਕੱਲੇ ਸੀ, ਦਾਦੇ ਵੀ ਇਕੱਲੇ ਸੀ, ਪਿਓ ਵੀ ਇਕੱਲੇ ਆ, ਆਪ ਵੀ ਇਕੱਲੇ ਆ, ਉਹ ਪੀੜ੍ਹੀ ਦਰ ਪੀੜ੍ਹੀ ਇਕੱਲੇ ਹੀ ਤੁਰੇ ਆਉਂਦੇ ਆ। ਜਿਵੇਂ ਸਦੀਕ ਨੇ ਆਖਿਆ ਸੀ ਨਾ, ਹੋਵੇ ਨਾ ਉਜਾੜ ਕੱਲਾ ਰੁੱਖ ਵੀਰਨਾ, ਰੋਹੀ 'ਚ ਕੱਲਾ ਰੁੱਖ ਵੀ ਮਾੜਾ ਹੈ, ਉਹ ਵੀ ਨਹੀਂ ਹੋਣਾ ਚਾਹੀਦਾ। ਪੰਜ ਸੱਤ ਹੋਣ ਫੇਰ ਹੀ ਉੱਥੇ ਰੌਣਕ ਰਹਿੰਦੀ ਹੈ। ਜ਼ਮੀਨਾਂ ਬਚਾਉਂਦੇ ਬਚਾਉਂਦਿਆਂ ਨੇ ਐਸਾ ਕਾਲ ਪਾਤਾ ਕਿ ਹੁਣ ਬੰਦਿਆਂ ਦਾ ਹੀ ਕਾਲ ਪੈ ਗਿਆ। ਤੂੰ ਵੇਖ ਲਾ, ਗਲੀਆਂ ਸਾਰੀਆਂ ਸੁੰਨੀਆਂ ਪਈਆਂ, ਖੇਡ ਸਟੇਡੀਅਮ ਸੁੰਨੇ ਪਏ ਆ ਤੇ ਸਾਰਾ ਸਿਸਟਮ ਹੀ ਅਪਸੈਟ ਹੋ ਗਿਆ। ਇੰਨੀ ਦੁਨੀਆ ਪਿਛਲੇ 200 ਸਾਲ 'ਚ ਨਹੀਂ ਬਦਲੀ ਹੋਣੀ ਜਿੰਨੀ ਆ ਪਿਛਲੇ 20 ਸਾਲਾਂ 'ਚ ਬਦਲ ਗਈ।
ਬੱਚੇ ਘੱਟ ਹੋਣ ਨਾਲ ਕਿਹੜਾ ਜ਼ਮੀਨਾਂ ਬਚ ਜਾਣਗੀਆਂ? ਜ਼ਮੀਨਾਂ ਤਾਂ ਲੋਕ ਵੇਚੀ ਵੀ ਬਥੇਰੇ ਜਾਂਦੇ ਆ, ਜ਼ਮੀਨਾਂ ਸੁੰਨੀਆਂ ਵੀ ਬਥੇਰੀਆਂ ਪਈਆਂ। ਪਰ ਜ਼ਮੀਨ ਦਾ ਵਾਰਸ ਹੋਊ ਤਾਂ ਜ਼ਮੀਨਾਂ ਫੇਰ ਹੀ ਬਚਣਗੀਆਂ, ਕਿਉਂਕਿ ਬੱਚੇ ਬਾਹਰ ਜਾਈ ਜਾਂਦੇ ਆ, ਜਿਹੜਾ ਕੋਈ ਇੱਕ ਕਿਸੇ ਦਾ ਹੁੰਦਾ ਉਹ ਬਾਹਰ ਘੱਲ ਦਿੰਦਾ। ਤੇ ਉਹਦਾ ਕਰਕੇ ਮੇਰਾ ਤਾਂ ਖਿਆਲ ਵੀ ਇੱਥੇ ਆਪਣੀਆਂ ਜ਼ਮੀਨਾਂ ਉਹ ਨਹੀਂ ਬਚਣੀਆਂ ਤੇ ਵਾਰਸਾਂ ਬਿਨਾਂ ਖੇਤ ਨਾ ਸੋਹਣੇ ਹੀ ਲੱਗਦੇ ਆ।
ਬਾਈ, ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਆਬਾਦੀ ਦਿਨੋਂ ਦਿਨ ਜਿਹੜੀ ਘਟ ਰਹੀ ਹੈ, ਜਵਾਕ ਘਟ ਰਹੇ ਹੈ, ਇਹ ਬਹੁਤ ਭਵਿੱਖ 'ਚ ਪਤਾ ਲੱਗੂਗਾ ਇਹਨਾਂ ਗੱਲਾਂ ਦਾ, ਹਜੇ ਤਾਂ ਪਤਾ ਨਹੀਂ ਲੱਗਦਾ। ਕਿਉਂਕਿ ਚਲੋ ਆਪਾਂ ਜੇ ਜੱਟ ਭਾਈਚਾਰੇ ਦੀ ਗੱਲ ਕਰੀਏ, ਜੱਟਾਂ ਦੇ 10 ਘਰਾਂ 'ਚ ਓਨੇ ਜਵਾਕ ਨਹੀਂ ਜਿੰਨੇ ਭਈਆਂ ਦੇ ਇੱਕ ਘਰੇ ਆ। ਜੱਟਾਂ ਦਾ ਜਿਹੜਾ ਇੱਕ ਇੱਕ ਸੀ, 10 ਘਰਾਂ ਦੇ ਵਿੱਚੋਂ ਛੇ ਸੱਤ ਘਰਾਂ ਦੇ ਉਹ ਵੀ ਬਾਹਰ ਜਾ ਵੜੇ। ਪਿੰਡਾਂ ਦੇ ਪਿੰਡਾਂ ਨੂੰ ਜਿੰਦਰੇ ਲੱਗ ਰਹੇ ਆ, ਘਰਾਂ ਨੂੰ ਜਿੰਦਰੇ ਲੱਗਣੇ ਤਾਂ ਨਿੱਕੀ ਗੱਲ ਰਹਿ ਗਈ ਹੁਣ। ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ। ਜਦੋਂ ਯਾਰ ਜਾ ਕੇ ਬਾਹਰ ਰਹਿਣ ਲੱਗ ਪਏ, ਕੋਈ ਇੱਥੇ ਸਰਕਾਰ ਨੇ ਕਾਨੂੰਨ ਹੀ ਇਹੋ ਜਿਹਾ ਬਣਾ ਦੇਣਾ ਵੀ ਆਏ ਸਾਲ ਆਧਾਰ ਕਾਰਡ ਰੀਨਿਊ ਹੋਇਆ ਕਰੂਗਾ। ਜਿਹੜੇ ਬੰਦੇ ਦੀ ਬਾਇਓਮੈਟ੍ਰਿਕ ਇੱਥੇ ਨਾ ਹੋਈ, ਅੰਗੂਠਾ ਨਾ ਲੱਗਿਆ, ਉਹ ਬੰਦੇ ਦਾ ਕੱਟ ਦਿਆਂਗੇ। ਕੱਲ੍ਹ ਨੂੰ ਆਧਾਰ ਕਾਰਡ ਕੱਟਣ ਲੱਗ ਪੈਣਗੇ, ਵੋਟਾਂ ਕੱਟਣ ਲੱਗ ਪੈਣਗੇ, ਫਰਦਾਂ ਚੋਂ ਨਾਂ ਗਾਇਬ ਕਰ ਦੇਣਗੇ, ਜ਼ਮੀਨਾਂ ਦੀਆਂ ਜਮ੍ਹਾਂਬੰਦੀਆਂ ਚੋਂ ਨਾਂ ਗਾਇਬ ਹੋ ਗਏ, ਤਾਂ ਫਿਰ ਇੱਥੇ ਆਪਣੀਆਂ ਜ਼ਮੀਨਾਂ ਰਹਿ ਕੀ ਜਾਣਗੀਆਂ? ਜ਼ਮੀਨਾਂ ਤੇ ਮਾਲਕੀ ਬਹਾਲ ਕਰਨ ਵਾਸਤੇ ਬੰਦਿਆਂ ਦੀ, ਮਰਦਾਂ ਦੀ ਲੋੜ ਹੁੰਦੀ ਹੈ। ਇਹ ਨਹੀਂ ਕਿ ਤੁਸੀਂ ਇੱਕ ਜਵਾਕ ਜੰਮ ਕੇ ਤੇ ਲੰਡਨ 'ਚ ਬੈਠਾ ਤੁਹਾਡਾ ਤੇ ਇੱਥੇ ਤੁਸੀਂ ਮਾਲਕ ਵਜੋਗੇ, ਇੱਥੇ ਐਂ ਨਹੀਂ। ਇਹ ਮਾਲਕੀਆਂ ਸਦਾ ਨਹੀਂ ਰਹਿਣੀਆਂ ਜੇ ਆਹ ਹਾਲ ਹੀ ਰਿਹਾ। ਇੱਕ ਇੱਕ ਬੱਚੇ ਦਾ ਕੋਈ ਅਸਰ ਨਹੀਂ। ਬੱਚੇ ਜ਼ਮੀਨਾਂ ਬਚਾਉਣੇ ਆ, ਪਰ ਰਿਸ਼ਤੇ ਖਤਮ ਕਰ ਲਏ। ਚਾਚਿਆਂ ਦੇ ਰਿਸ਼ਤੇ, ਤਾਇਆਂ ਦੇ ਰਿਸ਼ਤੇ, ਮਾਸੀਆਂ ਦੇ ਰਿਸ਼ਤੇ, ਇਹ ਆਉਣ ਵਾਲੇ ਸਮੇਂ 'ਚ ਬਹੁਤ ਘਟ ਜਾਣਗੇ। ਇਸ ਕਰਕੇ ਬੱਚੇ ਦੋ ਤਿੰਨ ਤਾਂ ਯਾਰ ਚਾਹੀਦੇ ਹੀ ਆ।
ਮਰਾੜਾ, ਬੱਚੇ ਦੋ ਤਾਂ ਜ਼ਰੂਰੀ ਹੋਣੇ ਚਾਹੀਦੇ ਆ, ਜੋੜੀ ਤਾਂ ਚਾਹੀਦੀ ਐ। ਕੱਲੇ ਬਲਦ ਤੋਂ ਤਾਂ ਪੰਜਾਲੀ ਨਹੀਂ ਖਿੱਚੀ ਦੀ, ਜੇ ਜੋੜੀ ਹੋਊਗੀ ਤਾਂ ਫੇਰ ਹੀ ਜ਼ਮੀਨਾਂ ਵਾਹਾਂਗੇ।
ਬਾਈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਹੁਕਮ ਕੀਤਾ ਸੀ ਕਿ ਹਰੇਕ ਸਿੱਖ ਨੂੰ ਚਾਰ ਚਾਰ ਬੱਚੇ ਜ਼ਰੂਰ ਲੈਣੇ ਚਾਹੀਦੇ ਆ, ਹਰੇਕ ਘਰੇ ਚਾਰ ਚਾਰ ਬੱਚੇ ਹੋਣ, ਪਰ ਆਪਾਂ ਨਹੀਂ ਮੰਨ ਰਹੇ। ਤੇ ਆਪਣੇ ਤੋਂ ਪਿਛਲੀ ਪੀੜ੍ਹੀ 'ਚ ਵੇਖ ਲੈ ਯਾਰ, ਹਰੇਕ ਦੇ ਦੋ ਦੋ ਚਾਰ ਚਾਰ ਜਵਾਕ ਹੁੰਦੇ ਸੀ। ਆਹ ਇੱਕ ਇੱਕ ਵਾਲਾ ਤਾਂ ਹੁਣ ਹੀ ਰਿਵਾਜ ਪੈਦਾ ਹੋ ਗਿਆ। ਦੋ ਦੋ ਤਿੰਨ ਤਿੰਨ ਜਵਾਕ ਤਾਂ ਜ਼ਰੂਰ ਚਾਹੀਦੇ ਆ। ਜ਼ਮੀਨਾਂ ਦੀ ਮਾਲਕੀ, ਜ਼ਮੀਨਾਂ ਦੀਆਂ ਫਰਦਾਂ 'ਚ ਨਾਂ ਆਪਣੇ ਤਾਂ ਹੀ ਰਹਿਣਗੇ ਜੇ ਆਪਣੇ ਵਾਰਸ ਹੋਣਗੇ। ਤੇ ਵਾਰਸ ਬਾਈ ਕੱਲੇ ਕਹਿਰੇ ਦਾ ਕੁਛ ਨਹੀਂ ਵੱਟੀ ਦਾ, ਦੋ ਦੋ ਤਿੰਨ ਤਿੰਨ ਹਰੇਕ ਬੰਦੇ ਦੇ ਵਾਰਸ ਹੋਣ, ਫੇਰ ਹੀ ਗੱਲ ਬਣੂਗੀ, ਫੇਰ ਹੀ ਜ਼ਮੀਨਾਂ ਕਾਇਮ ਰਹਿਣਗੀਆਂ, ਫੇਰ ਹੀ ਆਪਣਾ ਵਿਰਸਾ ਕਾਇਮ ਰਹੂ, ਫੇਰ ਹੀ ਵਿਰਾਸਤ ਕਾਇਮ ਰਹੂਗੀ। ਕਿਉਂਕਿ ਇਸ ਤੋਂ ਪਹਿਲਾਂ ਵੀ ਪਿਛਲੇ ਸਮਿਆਂ 'ਚ ਵੀ ਗੁਰੂ ਸਾਹਿਬਾਨਾਂ ਦੇ ਵੀ ਵੇਖ ਲਓ, ਦੋ ਦੋ ਚਾਰ ਚਾਰ ਬੱਚੇ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਵੀ ਚਾਰ ਸਾਹਿਬਜ਼ਾਦੇ ਸੀ। ਹੋਰ ਗੁਰੂ ਸਾਹਿਬਾਨਾਂ ਦਾ ਵੀ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਉਹਨਾਂ ਦੇ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਬੱਚੇ ਸੀ। ਬੇਸ਼ੱਕ ਆਪਾਂ ਉਹਨਾਂ ਦੇ ਪੈਰ ਵਰਗੇ ਨਹੀਂ, ਪਰ ਆਪਾਂ ਉਹਨਾਂ ਦੇ ਬੱਚੇ ਆਂ। ਆਪਾਂ ਨੂੰ ਵੀ ਆਪਦੇ ਪੁਰਖਿਆਂ ਦੇ ਪੈੜਾਂ ਤੇ ਚੱਲਦੇ ਹੋਏ ਆਪਣੇ ਆਪ ਨੂੰ ਸਮਾਜ 'ਚ ਕਾਇਮ ਰੱਖਣ ਵਾਸਤੇ, ਆਪਦੀ ਹੋਂਦ ਬਰਕਰਾਰ ਰੱਖਣ ਵਾਸਤੇ ਆਪਦੀ ਗਿਣਤੀ 'ਚ ਵਾਧਾ ਜ਼ਰੂਰ ਕਰਨਾ ਪਊਗਾ।